ਮੈਂ ਜਿਹੜੀ ਗੱਲ ਕਹਿਣ ਲੱਗਾ, ਬੜੀ ਸੋਚਣ ਵਾਲੀ ਗੱਲ ਆ ਤੇ ਬੜਾ ਵਿਚਾਰ ਕਰਨ ਵਾਲੀ ਗੱਲ ਆ ਕਿ ਇਨਸਾਨ ਜਦੋਂ ਉਹਦੀ ਜ਼ਿੰਦਗੀ ਖਤਮ ਹੋ ਜਾਂਦੀ ਆ ਤੇ ਫਿਰ ਉਹਨੂੰ ਜੋ ਕੁਝ ਉਹ ਇਕੱਠਾ ਕਰਦਾ, ਮਿੰਟਾਂ ਦੇ ਵਿੱਚ ਉਹਦੇ ਲਈ ਤਾਂ ਸਭ ਕੁਝ ਖਤਮ ਹੋ ਜਾਂਦਾ। ਕਿਉਂਕਿ ਜਿੰਨਾ ਚਿਰ ਸਾਡੀ ਜ਼ਿੰਦਗੀ ਹੈ, ਜਿੰਨਾ ਚਿਰ ਸਾਡੇ 'ਚ ਸਾਹ ਆ, ਓਨਾ ਚਿਰ ਹੀ ਧਨ, ਦੌਲਤ, ਸ਼ੋਹਰਤ, ਇਹ ਘਰ, ਇਹ ਗੱਡੀਆਂ ਸਾਡੇ ਲਈ ਲਾਹੇਵੰਦ ਆ। ਜਦੋਂ ਸਾਡੀ ਜ਼ਿੰਦਗੀ ਖਤਮ ਹੋ ਜਾਂਦੀ ਆ, ਸਾਡੇ ਸਾਹ ਖਤਮ ਹੋ ਜਾਂਦੇ ਆ, ਉਦੋਂ ਬਾਅਦ ਇਹ ਸਾਰਾ ਕੁਝ ਸਾਡੇ ਲਈ ਖਤਮ ਆ। ਤੇ ਫਿਰ ਕੀ ਕਰਦੇ, ਜਦੋਂ ਅਸੀਂ ਆਪਣੀ, ਜਿਨ੍ਹਾਂ ਦੇ ਲਈ ਅਸੀਂ ਸਾਰੀ ਉਮਰ ਮਿਹਨਤ ਲਾ ਲਾ ਕੇ ਕਮਾਉਣੇ ਆ, ਸਾਰੀ ਉਮਰ ਆਪਾਂ ਮਿਹਨਤ ਕਰਦੇ ਉਹਨਾਂ ਦੇ ਲਈ ਕਮਾਈ ਕਰਨ ਲਈ, ਤੇ ਫਿਰ ਉਹ ਮਿੰਟ ਮਾਰਦੇ ਆ ਸਾਨੂੰ ਖਤਮ ਕਰਨ ਦੇ ਲਈ, ਸਾਨੂੰ ਦਫਨਾਉਣ ਦੇ ਲਈ, ਸਾਨੂੰ ਘਰੋਂ ਕੱਢਣ ਦੇ ਲਈ, ਹੈ ਨਾ? ਤੇ ਉਸ ਤੋਂ ਬਾਅਦ ਕੀ ਆ, 2 ਮਹੀਨੇ, 4 ਮਹੀਨੇ ਤੁਹਾਨੂੰ ਯਾਦ ਕਰਦੇ ਆ, ਫਿਰ ਤੁਹਾਡੀਆਂ ਯਾਦਾਂ ਜਿਹੜੀਆਂ ਉਹ ਕੰਧ ਤੇ ਇੱਕ ਪਿਕਚਰ ਬਣ ਕੇ ਰਹਿ ਜਾਂਦੀਆਂ। ਸੋ ਇਸ ਕਰਕੇ ਹਰ ਇੱਕ ਇਨਸਾਨ ਨੇ ਇਸ ਧਰਤੀ ਤੋਂ ਜਾਣਾ ਆ, ਪਰ ਤੁਸੀਂ ਜ਼ਿੰਦਗੀ ਦੇ ਵਿੱਚ ਚੰਗੇ ਕੰਮ ਕਰੋ ਤੇ ਰੱਬ ਦੇ ਨਾਲ ਜੁੜੋ। ਚੰਗੇ ਕੰਮ ਜਦੋਂ ਤੁਸੀਂ ਕਰਦੇ ਆ, ਫਿਰ ਤੁਹਾਡੀ ਜਿਹੜੀ ਯਾਦ ਆ, ਬਹੁਤ ਸਾਰੇ ਲੋਕਾਂ ਦੇ ਵਿੱਚ ਯਾਦਗਾਰੀ ਬਣ ਜਾਂਦੀ ਆ ਤੇ ਬਹੁਤ ਸਾਰੇ ਲੋਕ ਤੁਹਾਨੂੰ ਯਾਦ ਕਰਦੇ ਆ। ਇਸ ਕਰਕੇ ਧਰਤੀ ਤੇ ਜਿਉਂਦੇ ਜੀ ਚੰਗੇ ਤੇ ਨੇਕ ਕੰਮ ਕਰਦੇ ਰਹੋ, ਭਲਾਈ ਦੇ ਕੰਮ ਕਰਦੇ ਰਹੋ, ਤਾਂ ਕਿ ਲੋਕ ਤੁਹਾਨੂੰ, ਜਿਹੜੀਆਂ ਤੁਹਾਡੇ ਕੰਮ ਆ, ਉਹ ਸਦਾ ਤੱਕ ਜਿਉਂਦੇ ਰਹਿਣ। ਕਈ ਲੋਕ ਆ ਜਿਨ੍ਹਾਂ ਦੇ ਕੰਮ ਉਹਨਾਂ ਦੇ ਜਦੋਂ ਖਤਮ ਹੋ ਜਾਂਦੇ, ਉਹਨਾਂ ਦੇ ਨਾਲ ਹੀ ਉਹਨਾਂ ਦੇ ਕੰਮ ਵੀ ਖਤਮ ਹੋ ਜਾਂਦੇ ਆ ਤੇ ਉਹਨਾਂ ਦੇ ਨਾਲ ਹੀ ਉਹਨਾਂ ਦਾ ਸਾਰਾ ਕੁਝ ਖਤਮ ਹੋ ਜਾਂਦਾ। ਪਰ ਬਹੁਤ ਸਾਰੇ ਲੋਕ ਇਸ ਤਰ੍ਹਾਂ ਦੇ ਆ ਜਦੋਂ ਉਹ ਖਤਮ ਹੋ ਜਾਂਦੇ ਆ, ਪਰ ਉਹਨਾਂ ਦੇ ਕੰਮ ਹਮੇਸ਼ਾ ਜਿਉਂਦੇ ਰਹਿੰਦੇ ਆ। ਬਹੁਤ ਸਾਰੇ ਲੋਕ ਇੱਦਾਂ ਦੇ ਜਿਨ੍ਹਾਂ ਦੀਆਂ ਗੱਲਾਂ ਲੋਕਾਂ ਦੇ ਦਿਲਾਂ 'ਚ ਜਿਉਂਦੀਆਂ ਰਹਿੰਦੀਆਂ। ਇਸ ਕਰਕੇ ਇਸ ਤਰ੍ਹਾਂ ਦੇ ਬਣੋ ਕਿ ਤੁਹਾਡੀਆਂ ਜਿਹੜੀਆਂ ਗੱਲਾਂ ਆ, ਉਹ ਲੋਕਾਂ ਦੇ ਜੀਵਨ ਦੇ ਅੰਦਰ, ਲੋਕਾਂ ਦੇ ਦਿਲਾਂ 'ਚ ਜਿਉਂਦੀਆਂ ਰਹਿਣ। God bless you.